ਸਤਿ ਸ਼੍ਰੀ ਅਕਾਲ ਜੀ ਹੁਣ ਅਸੀਂ ਮੰਡੋਰ ਤੰਘੇੜਾ ਤੇ ਲੋਡ ਕਰਕੇ ਜੀ ਹੁਣ ਅਸੀਂ ਬਕਸੀ ਵਾਲਾ ਦੀ ਮੰਡੀ ਪਹੁੰਚੇ ਆ ਆ ਵੀ ਦੇਖ ਲਓ ਬਿਲਕੁਲ ਜਿਹੜਾ ਸਤਿ ਸ਼੍ਰੀ ਅਕਾਲ ਜੀ ਅਸੀਂ ਹੁਣ ਬਕਸੀ ਵਾਲਾ ਦੀ ਮੰਡੀ ਪਹੁੰਚੇ ਆ ਜੀ ਪਹਿਲਾਂ ਅਸੀਂ ਮੰਡੋਰ ਤੰਘੇੜਾ ਤੇ ਲੋਡ ਕਰਕੇ ਆਏ ਆ ਔਰ ਬਿਲਕੁਲ ਸੋਨੇ ਵਰਗਾ ਨਾਦ ਜਿਹਨੂੰ ਅਸੀਂ ਕਹਨੇ ਆ ਔਰ ਇਸ ਵਾਰੀ ਅੰਨਦਾਤਾ ਵੀ ਖੁਸ਼ ਆ ਦਾਤਾ ਦੀ ਮਿਹਰ ਆ ਔਰ ਅੱਜ ਦਾ ਬੜਾ ਪਵਿੱਤਰ ਦਿਹਾੜਾ ਜੀ ਅੱਜ ਤਨ ਤਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਉਹਨਾਂ ਦਾ ਪ੍ਰਕਾਸ਼ ਪੁਰਬ ਹੈ ਔਰ ਇਹ ਸਾਰੀ ਧਰਤੀ ਦੇ ਉੱਤੇ ਉਹਨਾਂ ਦੇ ਚਰਨ ਪਏ ਹੋਏ ਹੈ ਜੀ ਗੁਰਦੁਆਰਾ ਨਿੰਮ ਸਾਹਿਬ ਤੋਂ ਸ਼ੁਰੂ ਕਰਕੇ ਫਿਰ ਲੰਗ ਦੇ ਵਿੱਚ ਫਿਰ ਅੱਗੇ ਤੰਘੇੜਾ ਸਾਹਿਬ ਇਸ ਤਰ੍ਹਾਂ ਸਾਰੇ ਜਿਹੜਾ ਘੋੜਿਆਂ ਵਾਲਾ ਗੁਰਦੁਆਰਾ ਔਰ ਆਪਣੇ ਰੋਟਾ ਸਾਹਿਬ ਦਾ ਗੁਰਦੁਆਰਾ ਸੋ ਇਹ ਮੈਂ ਸਿਰ ਜਿਹੜੇ ਹੈਗੇ ਇਸ ਵੇਲੇ ਸਾਰੇ ਜਿਹੜੇ ਮਾੜਾ ਕਿਸਾਨ ਖੁਸ਼ ਆ ਜੀ ਮਜ਼ਦੂਰ ਖੁਸ਼ ਆ ਔਰ ਦਾਤਾ ਖੁਸ਼ ਆ ਉਹਦੀ ਮਿਹਰ ਹੈ ਵਪਾਰੀ ਖੁਸ਼ ਹੈ ਜਿਹੜੇ ਬੰਦੇ ਚੱਕੀਆਂ ਲਾ ਕੇ ਆਟਾ ਵੇਚਦੇ ਉਹ ਖੁਸ਼ ਹੈ ਤੇ ਸਭ ਤੋਂ ਜ਼ਿਆਦਾ ਖੁਸ਼ੀ ਹੋਣੀ ਚਾਹੀਦੀ ਹੈ ਜੀ ਕੇਂਦਰ ਦੀ ਸਰਕਾਰ ਨੂੰ ਜਿਹੜੇ 80 ਕਰੋੜ ਲੋਕਾਂ ਨੂੰ 5-5 ਕਿਲੋ ਅਨਾਜ ਦਿੰਦਿਆ ਔਰ ਉਹਨਾਂ ਉਹਨਾਂ ਦੀ ਹਿੱਸਾ ਲੈਂਦੇ ਆ ਉਹ ਤਾਂ ਹੀ ਮਿਲਣ ਗਿਆ ਨੀਸਾਂ ਜੇ ਜੇ ਸਾਡਾ ਜਿਹੜਾ ਅੰਨਦਾਤਾ ਹੈਗਾ ਉਹਦੇ ਉਹਦੇ ਇਸ ਜਿਹੜਾ ਸੋਨੇ ਵਰਗਾ ਅਨਾਜ ਹੈ ਦੀ ਕਦਰ ਪਾਏਗੀ ਸੋ ਹੁਣ ਤਾਂ ਉਹਨਾਂ ਨੂੰ ਬੇਨਤੀ ਆ ਜੀ ਜੇ ਦਾਤਾ ਮਿਹਰਬਾਨ ਹੈ ਤੇ ਤੁਸੀਂ ਵੀ ਜਿਸ ਤਰ੍ਹਾਂ ਪਹਿਲਾਂ ਵੀ ਤੁਸੀਂ ਜਿਹੜਾ ਪਹਿਲੀ ਵਾਰ ਚਾਹੀਦੇ ਤੁਸੀਂ ਜਦੋਂ ਉਹਨਾਂ ਦਾ ਸੀਗਾ ਗੁਰਪੁਰਬ ਉਹਦੇ ਤੇ ਤੁਸੀਂ ਅਨਾਉਂਸ ਕੀਤਾ ਸੀ ਔਰ ਜਿਸ ਦਿਨ ਆਪਣੇ ਤੇ ਇੱਕ ਵਾਧਰ ਸਾਹਿਬ ਦਾ ਜਾੜਾ ਸੀਗਾ ਉਸ ਦਿਨ ਤੁਸੀਂ ਉਹਦਾ ਫਾਈਨਲ ਜਿਹੜਾ ਉਹਦਾ ਫੈਸਲਾ ਕੀਤਾ ਸੀਗਾ ਕਿ ਅਸੀਂ ਕਿਸਾਨਾਂ ਨੂੰ ਐਮਐਸਪੀ ਦੇਵਾਂਗੇ ਆਪਣਾ ਵਾਅਦਾ ਪੂਰਾ ਕਰ ਦਿਓ ਜੀ ਸਾਡਾ ਮੰਡੀ ਬੋਰਡ ਦਾ ਪੈਸਾ ਦੇ ਦਿਓ ਔਰ ਸਾਡੇ ਸੜਕਾਂ ਦੇ ਪੈਸਾ ਦੇ ਦਿਓ ਤਾਂ ਕਿ ਅਸੀਂ ਜਿਹੜੀਆਂ ਕਿਸਾਨਾਂ ਵਾਸਤੇ 18 ਫੁੱਟੀਆਂ ਸੜਕਾਂ ਬਣਾ ਸਕੀਏ ਔਰ ਮੰਡੀਆਂ ਦੇ ਫੜ ਪੱਕੇ ਕਰਕੇ ਅਤੇ ਸੱਬਰ ਦੇ ਵੱਡੇ ਛੱਡ ਇਹਨਾਂ ਵਾਸਤੇ ਪੀਣ ਦਾ ਪਾਣੀ ਸਾਰਾ ਬੰਦੋਬਸਤ ਕਰ ਸਕੀਏ ਮੈਂ ਉਮੀਦ ਕਰਦਾ ਕਿ ਜਦੋਂ ਦਾਤਾ ਵੀ ਖੁਸ਼ ਆ ਤਾਂ ਅਨ ਦਾਤਾ ਵੀ ਖੁਸ਼ ਆ ਤੇ ਕੇਂਦਰ ਦੀ ਸਰਕਾਰ ਵੀ ਖੁਸ਼ ਹੋਏਗੀ ਜਿਨ੍ਹਾਂ ਨੇ ਇਹ ਅਨਾਜ ਬੰਨਣਾ ਲੋਕਾਂ ਨੂੰ ਤੇ ਉਹ ਕਿਸਾਨਾਂ ਨੂੰ ਇਹਦੀ ਇਹਦਾ ਇਹਦੀ ਮੰਡੀ ਬੋਰਡ ਦੀ ਫੀਸ ਵੀ ਦੇਣਗੇ ਔਰ ਜਿਹੜਾ ਹੈਗਾ ਰੂਰਲ ਡਿਵੈਲਪਮੈਂਟ ਦਾ ਪੈਸਾ ਵੀ ਦੇਣਗੇ ਔਰ ਇਸ ਤੋਂ ਅੱਗੇ ਜਾ ਕੇ ਇਹ ਜਿਹੜਾ ਕਿਸਾਨ ਹੈ ਜੇ ਉਹ ਕਣਕ ਝੋਨੇ ਨਾਲ ਤੁਹਾਡੇ ਗੋਦਾਮ ਭਰ ਸਕਦਾ ਤੇ ਤੁਸੀਂ ਇਹਨਾਂ ਨੂੰ ਇੱਕ ਵਾਰੀ ਐਮਐਸਪੀ ਦੇ ਕੇ ਦੇਖੋ ਇਹ ਦਾਲਾਂ ਨਾਲ ਛੋਲਿਆਂ ਨਾਲ ਤੁਹਾਡਾ ਆਪਣਾ ਜਿਹੜਾ ਸੋਇਆਬੀਨ ਦੇ ਨਾਲ ਔਰ ਜਿਹੜਾ ਤੇਲ ਹੈ ਚਾਹੇ ਉਹ ਸਰੋਂ ਦਾ ਤੇਲ ਹੋਵੇ ਕਾਟਨ ਸੀਡ ਆਇਲ ਹੋਵੇ ਸੂਰਜਮੁਖੀ ਦਾ ਤੇਲ ਹੋਵੇ ਉਹਦੇ ਨਾਲ ਵੀ ਤੁਹਾਡੇ ਖਜ਼ਾਨੇ ਭਰ ਕਰ ਦੇਣਗੇ ਬਟ ਇਹਨਾਂ ਦੀ ਗੱਲ ਮੰਨ ਲਓ ਤੇ ਮੈਂ ਇਹ ਬੇਨਤੀ ਕਰਦਾ ਜੀ ਕੇਂਦਰ ਸਰਕਾਰ ਨੂੰ ਵੀ ਆਓ ਆਪਾਂ ਮਿਲ ਕੇ ਅਨੁਦਾਤਾ ਨਾਲ ਖੜੀਏ ਤਾਂ ਕਿ ਜਿਹੜਾ ਦੇਸ਼ ਆ ਉਹ ਖੁਸ਼ਹਾਲੀ ਵੱਲ ਜਾਵੇ ਔਰ ਪੂਰੀ ਦੁਨੀਆ ਦੇ ਵਿੱਚ ਹਮੇਸ਼ਾ ਅਨਾਜ ਦੀ ਰੋਡ ਰਹਿਣੀ ਆ ਬਹੁਤ ਬਹੁਤ ਧੰਨਵਾਦ ਜੀ